ਪਾਰਟੀ ਤੇ ਫਾਇਰਿੰਗ ਕਰਕੇ ਫਿਰ ਕਮਾਦ ਦੇ ਵਿੱਚ ਲੁਕ ਜਾਂਦਾ ਹੈ। ਸੋ ਕਮਾਦ ਦਾ ਆਪਰੇਸ਼ਨ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ, ਕਿਉਂਕਿ ਇਹਦੇ 'ਚ ਇਹ ਵੀ ਹੁੰਦਾ ਕਿ ਅੱਗੇ ਨਜ਼ਰ ਨਹੀਂ ਆਉਂਦਾ ਹੁੰਦਾ। ਅਸੀਂ ਹਰ ਚੀਜ਼ ਦੀ ਸੇਫਟੀ ਨੂੰ ਮੱਦੇਨਜ਼ਰ ਰੱਖ ਕੇ ਚੱਲਣਾ ਆ। ਫਿਰ ਅਲਟੀਮੇਟਲੀ ਜਦੋਂ ਹੋਰ ਕੁਝ ਨਹੀਂ ਹੋਇਆ, ਫਿਰ ਅਸੀਂ ਇਹ ਵੀ ਸਰਚ ਕੀਤਾ ਤੇ ਅੱਗੇ ਝੋਨੇ 'ਚ ਚਲਾ ਗਿਆ ਸੀਗਾ। ਝੋਨੇ ਤੋਂ ਫਿਰ ਇਹਨੂੰ ਅਸੀਂ ਅਰੈਸਟ ਕੀਤਾ।
ਸਰ, ਕਿੰਨੀ ਕੁ ਫਾਇਰਿੰਗ ਕੀਤੀ ਗਈ ਦੋਨੇ ਪਾਸੋਂ ਜੀ?
ਇਹਨੇ ਵੀ 25 ਤੋਂ 30 ਫਾਇਰ ਕੀਤੇ ਤੇ ਪੁਲਿਸ ਪਾਰਟੀ ਵੱਲੋਂ ਵੀ 30 ਤੋਂ 35 ਫਾਇਰ ਹੋਏ।
ਸਰ, ਇਹ ਕਿੱਥੋਂ ਆ ਰਿਹਾ ਤੇ ਕਿੱਥੇ ਜਾ ਰਿਹਾ ਸੀ?
ਦੇਖੋ, ਹੁਣ ਇਹ ਤਾਂ ਹੁਣ ਪੁੱਛਗਿੱਛ ਕਰਾਂਗੇ ਜੀ ਕਿੱਥੇ ਜਾ ਰਿਹਾ ਸੀ।
ਸਰ, ਕਿੰਨੇ
ਪਤਾ ਲੱਗਾ ਜੀ, ਚਾਰ ਬੰਦੇ ਸਿਰਫ ਇਨਫੋਰਮੇਸ਼ਨ ਸੀ।
ਮੈਂ ਭਾਈ
ਸਰ, ਕਿੰਨੇ ਬੰਦੇ ਅਰੈਸਟ ਕੀਤੇ ਜੀ ਹੁਣ?
ਹਾਲੇ ਤੱਕ ਅਸੀਂ ਇਹਨੂੰ ਅਰੈਸਟ ਕੀਤਾ।
ਪਰ ਸਰ, ਜਿਹੜੇ ਦੋ ਹੋਰ ਅਰੈਸਟ ਕੀਤੇ, ਜਿਹੜੇ ਗੱਡੀ 'ਚ ਬਿਠਾਏ ਹੋ?
ਮੈਂ ਹਲੇ, ਕਿਉਂਕਿ ਜੀ ਸਵੇਰ ਦਾ ਅਸੀਂ ਇੱਧਰ ਹੀ ਲੱਗੇ ਹੋਏ ਹਾਂ, ਮੈਂ ਉਹਦੇ ਬਾਰੇ ਹਲੇ ਕੁਝ
ਪਰ ਚਾਰ ਬੰਦੇ ਹੀ ਨਾਕੇ ਲਾ ਕੇ ਬੈਠੇ ਸੀ।
ਸਰ, ਇਨਫੋਰਮੇਸ਼ਨ ਸੀ, ਚਾਰ ਬੰਦਾ ਨਾਕੇ ਲਾ ਕੇ ਬੈਠੇ, ਮਗਰ ਉਹ ਚੜੇ ਨੇ ਜੀ।
ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰ ਰਿਹਾ ਜੀ, ਤੁਹਾਨੂੰ ਅਸੀਂ ਕੀ ਡਿਟੇਲ ਇਹਦੇ ਬਾਰੇ, ਕਿੱਦਾਂ ਸਾਡਾ ਆਪਰੇਸ਼ਨ ਹੋਇਆ, ਕੀ ਨਹੀਂ ਹੋਇਆ, ਮੈਂ ਡਿਟੇਲ ਨਹੀਂ, ਤੁਸੀਂ ਐਂਡ ਰਿਜ਼ਲਟ ਦੇਖੋ, ਅਸੀਂ ਕਾਮਯਾਬ ਹੋਏ ਹਾਂ, ਜ਼ਖਮੀ ਹੋਇਆ ਤੇ ਗੋਲੀ ਵੱਜੀ ਹੋਈ ਹੈ।
ਸਰ, ਇਹ ਇਕੱਲਾ ਹੀ ਇਹ ਇਕੱਲਾ ਹੀ ਸੀ ਸਰ?
ਹਾਂਜੀ।
ਇਕੱਲਾ ਹੀ ਸੀ ਸਰ?
ਹਾਂ, ਇਹ ਇਕੱਲਾ ਹੀ ਅਰੈਸਟ ਹੋਇਆ।
ਸਰ, ਕਿਹੜੇ ਕਿਹੜੇ ਕੇਸ ਇਹਦੇ ਉੱਪਰ ਹੈ?
ਪਤਨੀ ਵੀ ਨਾਲ ਸੀ।
ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਦੱਸ ਸਕਦਾ ਜੀ। ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਸਵੇਰ ਦਾ ਤੁਸੀਂ ਵੀ ਸਾਡੇ ਨਾਲ ਹੀ ਹੋ ਸਾਰੇ, ਅਸੀਂ ਸਾਡੀ ਇਹ ਪ੍ਰਾਇੋਰਟੀ ਸੀਗੀ। ਹੁਣ ਉਸ ਤੋਂ ਬਾਅਦ ਬਾਕੀ ਅਸੀਂ
ਸਰ, ਕਿਹੜੇ ਕਿਹੜੇ ਕੇਸਾਂ 'ਚ?
ਇਹ ਸਰ, ਕੇਸ ਕਿਹੜੇ ਕਿਹੜੇ
ਇਹਦੇ ਤਕਰੀਬਨ 2 ਤੋਂ 307 ਦੇ ਸਾਡੇ ਇੱਥੇ ਹੀ ਅਸੀਂ ਰਜਿਸਟਰ ਕੀਤੇ ਆ ਬਟਾਲੇ 'ਚ, ਇੱਕ ਸਦਰ ਬਟਾਲੇ 'ਚ, ਇੱਕ ਰਗੜ ਨੰਗਲ 'ਚ। ਪਿਛਲੇ 15 ਦਿਨ ਤੋਂ ਸਾਡੇ ਏਰੀਆ 'ਚ ਐਕਟਿਵ ਸੀਗਾ ਔਰ 4 ਤੋਂ 5 ਕੇਸ ਇਹਦੇ ਅੰਮ੍ਰਿਤਸਰ ਰੂਰਲ 'ਚ ਵੀ ਰਜਿਸਟਰ।
ਇੱਥੋਂ ਦੇ ਰਹਿਣ ਵਾਲਾ ਸੀ ਕਿ ਕਿਤੋਂ?
ਅੰਮ੍ਰਿਤਸਰ ਰੂਰਲ ਦਾ।
ਅੰਮ੍ਰਿਤਸਰ।
ਐਸਐਚਓ
ਇਹ ਸਰ, ਜਿਨ੍ਹਾਂ ਦੇ ਵੱਲੋਂ ਪਨਾਹ ਦਿੱਤੀ ਗਈ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਵੇਗੀ ਸਰ?
3-4
ਪਨਾਹ ਦਿੱਤੀ ਗਈ ਜਿਨ੍ਹਾਂ ਦੇ ਵੱਲੋਂ ਕਹਿੰਦੇ ਇਸ ਪਿੰਡ ਦੇ ਵਿੱਚ।
ਨੇ ਐਸਐਚਓ ਮਨਵੀਰ ਦੇ ਉੱਤੇ।
ਨਹੀਂ, ਐਸਐਚਓ ਤੇ ਫਾਇਰਿੰਗ ਨਹੀਂ ਸੀ ਹੋਈ ਜੀ। ਇਹਨੇ ਪਰਸੋਂ ਇਹਦੇ ਤੇ 307 ਦਾ ਪਰਚਾ ਦਰਜ ਹੋਏ ਨੇ। ਇਲਾਕੇ 'ਚ ਕਿਸੇ ਤੇ ਫਾਇਰਿੰਗ ਕੀਤੀ ਸੀਗੀ, ਤਾਂ ਹੀ ਸਾਡੇ ਇਹ ਧਿਆਨ 'ਚ ਆਇਆ, ਤਾਂ ਉਦੋਂ ਤੋਂ ਹੀ ਅਸੀਂ ਇਹਦੇ ਪਿੱਛੇ ਲੱਗੇ ਹੋਏ ਸੀ।
ਹੁਣ ਇਹਨੂੰ ਕਿਹੜੇ ਹਸਪੀਟਲ ਲੈ ਕੇ ਜਾਏਗੇ?
ਸਾਡੀ ਪਾਰਟੀ ਗਈ ਹੈ ਜੀ ਸਿਵਲ
ਇਹ ਜ਼ਖਮੀ ਕਿਵੇਂ ਹੋਇਆ ਸਰ?
ਗੋਲੀ ਨਾਲ, ਪੁਲਿਸ ਦੀ ਬੁਲਟ।
ਸਰ, ਕਿੰਨੀ ਫਾਇਰਿੰਗ ਹੋਈ ਆ?
ਫਾਇਰਿੰਗ 30 ਤੋਂ 35 ਇੰਨੇ ਕੀਤੀਆਂ ਜੀ ਤੇ ਇੰਨੀਆਂ।
ਸਰ, ਇਹਨਾਂ ਹਥਿਆਰ ਹੈਗਾ ਸੀ?
ਬਰਾਮਦ ਹੋਇਆ ਸਰ?
ਦੋ ਦੋ ਹਥਿਆਰ ਬਰਾਮਦ ਹੋਏ।
ਸਰ, ਕਿੱਥੇ ਲੱਗੀ ਗੋਲੀ ਇਹਦੀ ਜੀ?
ਇਹਦੇ ਪਿੱਠ ਪਿੱਛੇ ਗੋਲੀ ਲੱਗੀ।
ਇਹ ਸਰ, ਇਸੇ ਇਹ ਪਨਾਹ ਕਿਹਨੇ ਦਿੱਤੀ, ਕੁਝ ਪਤਾ ਲੱਗਾ ਸਰ?
ਮੈਂ ਹੁਣ ਸਾਰਾ ਹੁਣ
Okay sir, thank you sir, thank you.
ਹੁਣ ਦੇਖਣ 'ਚ ਤਾਂ 25 ਤੋਂ 30 ਲੱਗਦਾ ਜੀ, ਬਾਕੀ ਹੁਣ
ਕਿਹੜੇ ਕਿਹੜੇ ਗੈਂਗਸਟਰ ਗਰੁੱਪ ਨਾਲ ਇਹਦਾ?
ਇਹ ਸਾਰੇ ਗੈਂਗਸਟਰ ਇੱਕ ਦੂਜੇ ਨਾਲ ਇੰਟਰਲਿੰਕਡ ਹੀ ਹੁੰਦੇ ਆ ਜੀ। ਕੋਈ ਇਹ ਤਾਂ ਪਾਰਟਿਕੂਲਰ ਹੁੰਦਾ ਹੈ ਨਹੀਂ ਕਿ ਇਹਦੇ ਨਾਲ ਜਾਂ ਉਹਦੇ ਨਾਲ। ਹੁਣ ਸਾਰੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਸਾਰਾ ਕਰਾਂਗੇ।
Okay, thank you sir.
ਇਹ ਸਰ SSP।